ਸੁਖਬੀਰ ਬਾਦਲ ਜਿਹੜਾ ਗੁਰੂ ਦਾ ਨਹੀਂ ਬਣਿਆ, ਸਿੱਖਾਂ ਦਾ ਨਹੀਂ ਬਣਿਆ, ਜਿਹਨੇ ਆਪਣੇ ਨਿੱਜੀ ਹਿੱਤ ਦੇ ਲਈ ਬਹੁਤ ਸਿੱਖੀ ਦਾ ਘਾਣ ਕੀਤਾ ਵਾ, ਅੱਜ ਉਹਨੂੰ ਹੀਰੋ ਬਣਾਉਣ ਦੇ ਲਈ 20,000 ਕਰੋੜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਦੀ ਗੋਲਕ ਦਾ, ਜਿੱਥੇ ਲੋਕ ਆਪਣੀ ਸ਼ਰਧਾ ਦੇ ਨਾਲ ਕੋਈ 10, 20, 50, 100, 500 ਜਿੰਨੇ ਵੀ ਪਾਉਂਦੇ ਆ, ਉਹ ਪੈਸੇ ਇਕੱਠੇ ਕਰਕੇ ਸੁਖਬੀਰ ਬਾਦਲ ਵੰਡ ਰਿਹਾ ਹੜ੍ਹ ਪੀੜਤਾਂ ਨੂੰ। ਤੇ ਨਾਂ ਕਿਹਦਾ ਕੀਤਾ ਜਾ ਰਿਹਾ ਆ? 2 ਲੱਖ ਇਹਨੂੰ ਦੇਤਾ, 2 ਲੱਖ ਇਹਨੂੰ ਦੇਤਾ, ਤੇ ਵਿਖਾਇਆ ਜਾ ਰਿਹਾ ਸੁਖਬੀਰ ਬਾਦਲ ਜੀ ਬੜੀ ਸੇਵਾ ਕਰ ਰਹੇ ਆ।
ਬਾਦਲ ਸਾਹਿਬ ਇਹਨਾਂ ਦੇ ਪਿਤਾ ਜੀ ਤੇ 1957 ਤੋਂ ਇਸ ਕੰਮ ਦੇ ਵਿੱਚ ਲੱਗੇ ਕਿ ਮੈਂ ਅੱਗੇ ਕਿੱਦਾਂ ਆਉਣਾ, ਮੈਂ ਲੱਤ ਕਿਸੇ ਨੂੰ ਮਾਰ ਕੇ ਪ੍ਰਧਾਨ ਕਿਵੇਂ ਬਣਨਾ। ਜਿਹੜੀ ਹੁਣ ਮੈਂ ਛੋਟੀ ਗੱਲ ਕਰਾਂ ਧਾਮੀ ਦੀ ਏ, ਧਾਮੀ ਨੂੰ ਮੈਂ ਬੜੀ ਚੰਗੀ ਤਰ੍ਹਾਂ ਜਾਣਦਾ। ਟੋਹੜਾ ਸਾਹਿਬ ਦੇ ਨਾਰੇ ਨੂੰ ਤੇ ਮੇਰੀ ਹੁਣ ਉਹ ਨਹੀਂ, ਬੜੀ ਛੋਟੀ ਉਮਰ ਸੀ ਉਦੋਂ, ਉਦੋਂ ਤੋਂ ਨਾਲ ਸੀ। ਜੋਧਪੁਰ ਜਦੋਂ ਰਹੇ ਨੇ, ਜਦੋਂ 84 ਦਾ ਅਟੈਕ ਹੋ ਗਿਆ ਤੇ ਜਿਹੜੇ ਤੇ ਅੰਦਰੋਂ ਫੜੇ ਗਏ ਵਗੈਰਾ ਸੀ, ਉਹ ਸਾਰੇ ਉੱਥੇ ਜੇਲ੍ਹ ਦੇ ਵਿੱਚ ਅੱਡੋ ਅੱਡ ਬੈਰਕਾਂ ਤਿੰਨ ਬਣਾਈਆਂ ਸੀ, ਫੈਡਰੇਸ਼ਨ ਵਾਲੇ ਦੂਸਰੇ ਤੀਸਰੇ। ਟੋਹੜਾ ਸਾਹਿਬ ਸੀ ਬਾਹਰ ਰੈਸਟ ਹਾਊਸ ਵਿੱਚ। ਪਿਆਰ ਹੈ ਮੇਰਾ, ਮੇਰੀ ਸਾਂਝ ਹੈ ਉਹਨਾਂ ਨਾਲ, ਮੈਂ ਉੱਥੇ ਵੀ ਪਹੁੰਚ ਗਿਆ, ਰਿਹਾ ਉੱਥੇ, ਪਰਮਿਸ਼ਨ ਲੈ ਲਈ, ਜੋ ਮਰਜ਼ੀ ਕਰ ਲਿਆ, ਮੈਂ ਉਹਨਾਂ ਨਾਲ ਰਿਹਾ। ਪਰ ਮੈਂ ਇਹਨੂੰ ਜਾਣਦਾ ਨਹੀਂ ਕੀ ਉਹ ਕਰਦਾ। ਇਹ ਵਕੀਲ ਬਣਿਆ, ਕਈ ਕੁਝ ਬਣਿਆ ਫਿਰਦਾ, ਮੈਂ ਇਹਨੂੰ ਜਾਣਦਾ ਨਹੀਂ, ਮੈਂ ਇਹਦਾ ਸੁਭਾਅ ਨਹੀਂ ਜਾਣਦਾ। ਇਹ ਜਿਹੜਾ ਇਹੋ ਜਿਹਾ ਬੰਦਾ ਗੁਰੂ ਘਰ ਦੀ ਗੋਲਕ ਚੋਂ ਪੈਸੇ ਕੱਢ ਕੇ ਸੁਖਬੀਰ ਨੂੰ ਜੋ ਫੜਾਉਂਦਾ ਹੈ, ਕੀ ਗੱਲ ਇਹਦੇ ਹੱਥ ਨਹੀਂ ਹੈਗੇ? ਇਹ ਪੈਸੇ ਜਿਹੜੇ ਹੈਗੇ ਆ, ਕੋਈ ਸ਼੍ਰੋਮਣੀ ਕਮੇਟੀ ਮੈਂਬਰ ਵੀ ਦੇ ਸਕਦਾ ਇਹ ਆਪ ਖੁਦ ਦੇ ਸਕਦਾ, ਦੂਸਰੇ ਵੀ ਫੜਾ ਸਕਦੇ ਆ।
ਜੀ,
ਇਹ ਤਾਂ ਅਸੀਂ ਇਤਰਾਜ਼ ਨਹੀਂ ਕਰਦੇ ਵੀ ਤੁਸੀਂ ਉਹਨਾਂ ਨੂੰ ਦਿਓ ਨਾ, ਜ਼ਰੂਰੀ ਆ ਉਹਨਾਂ ਦਾ ਮੁੜ ਵਸੇਬਾ ਵੀ ਸਾਡੇ ਵਾਸਤੇ ਕਰਨਾ ਜ਼ਰੂਰੀ ਆ।
ਬਿਲਕੁਲ ਦੇਣੇ ਚਾਹੀਦੇ ਆ।
ਪਰ ਇਹ ਕਿ ਵੀ ਸੁਖਬੀਰ ਹੀ ਫੜਾਊਗਾ, ਇਹਦਾ ਮਤਲਬ ਤੁਸੀਂ ਸੁਖਬੀਰ ਦਾ ਇਹ ਚਾਹੁੰਦੇ ਜੇ ਵੀ ਉਹਦਾ ਕੱਦ ਉੱਚਾ ਹੋਵੇ ਜੀ, ਲੋਕਾਂ ਦੇ ਵਿੱਚ ਆ ਜਾਏ ਜੀ, ਬੱਲੇ ਬੱਲੇ ਬੱਲੇ, ਮੁੜ ਕੇ ਫਿਰ ਸੁਖਬੀਰ ਤੋਂ ਉਹੀ ਕੁਝ ਹੋ ਜਾਏਗਾ। ਇਹ ਇੰਨੇ ਹੁਣ ਲੋਕ ਜਿਹੜੇ ਇੰਨੇ ਕਿ ਜ਼ਿਆਦਾ ਸਿਆਣੇ ਸਮਝਦਾਰ ਹੋ ਗਏ ਆ ਕਿ ਸੁਖਬੀਰ ਦੀ ਫੱਟੀ ਤਾਂ ਆਉਂਦੀ ਇਲੈਕਸ਼ਨ 'ਚ ਫਿਰ ਪੋਚੀ ਲਓ, ਇਹ ਤਾਂ ਭੁੱਲ ਜਾਵੇ ਹੁਣ। ਜਿਹੜਾ ਸੀਐਮ ਦੇ ਸੁਪਨੇ ਲੈਂਦਾ ਨਾ, ਉਹ ਪੂਰੇ ਨਹੀਂ ਹੁੰਦੇ। ਵੀ ਲੋਕਾਂ 'ਚ ਬੱਲੇ ਬੱਲੇ, ਲੋਕਾਂ 'ਚ ਬੱਲੇ ਬੱਲੇ ਬੱਲੇ, ਤੇ ਅੱਗੇ ਪੈਸਾ ਕਿੱਥੇ ਜਾਂਦਾ? ਅੱਗੇ ਵੀ ਤੇ ਇਹਨਾਂ ਦੇ ਘਰ ਹੀ ਜਾਂਦਾ।
ਜੀ ਜੀ।
ਕਿੰਨੇ
ਇੱਕ ਗੁਰੂ ਰਾਮਦਾਸ ਹਸਪੀਟਲ ਬਣਾਇਆ ਸੀਗਾ ਸੰਗਤ ਦੇ ਪੈਸੇ ਨਾਲ, ਉਹ ਵੀ ਠੇਕੇ ਤੇ ਦੇ ਦਿੱਤਾ ਵਾ।
ਉਹ ਵੀ ਠੇਕੇ ਤੇ ਦੇ ਦਿੱਤਾ।
ਤੇ ਉੱਥੇ ਲੋਕ ਤਰਸਦੇ ਆ ਵੀ ਸਾਡਾ ਫ੍ਰੀ ਇਲਾਜ ਹੋਵੇ, ਤੇ ਉੱਥੇ ਇਲਾਜ ਨਹੀਂ ਹੁੰਦਾ।
ਦੇਖੋ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ ਸੈਂਟਰ ਦੇ ਵਿੱਚ ਇਸ ਵੇਲੇ ਮਾਲਕ ਦੀ ਇੰਨੀ ਕੁ ਬਖਸ਼ਿਸ਼ ਹੈ ਕਿ ਜਿੰਨੀ ਮੇਰੀ ਜਾਣ ਪਛਾਣ ਜਿਹੜੀ ਆ ਉਹ ਇੰਨੀ ਕੁ ਹੋ ਚੁੱਕੀ ਹੋਈ ਆ, ਤੇ ਮੈਂ ਇਸ ਤੋਂ ਡਰਨਾ ਹੀ ਨਹੀਂ ਕਰਦਾ। ਉਹਨਾਂ ਦਾ ਧਰਮ ਉਹਨੂੰ ਮੁਬਾਰਕ, ਸਾਡਾ ਸਾਨੂੰ ਮੁਬਾਰਕ, ਪਰ ਅਸੀਂ ਧਰਮ ਤੋਂ ਥੋੜ੍ਹੀ ਪਿੱਛੇ ਹਟ ਸਕਦੇ। ਹੁਣ ਮੈਂ ਸ਼ੁਰੂ ਤੋਂ ਟੋਹੜਾ ਸਾਹਿਬ ਨਾਲ ਰਿਹਾ, ਈਵਨ ਇੱਥੋਂ ਤੱਕ ਕਿ ਜੇ ਉਹ ਜੋਧਪੁਰ ਰੈਸਟ ਹਾਊਸ ਰਹੇ ਤਾਂ ਉੱਥੇ ਵੀ ਪਹੁੰਚ ਗਿਆ ਤੇ ਮੈਂ ਵੀ ਰਹਿਣਾ ਇੱਥੇ।
ਜੀ,
ਤੇ ਧਾਮੀ ਧੂਮੀ ਵਰਗੀਆਂ ਨੇ ਗੱਲਾਂ ਸਾਨੂੰ ਉਹਨਾਂ ਹੀ ਦੱਸੀਆਂ। ਟੋਹੜਾ ਸਾਹਿਬ ਨੇ ਮੈਨੂੰ ਦੱਸਿਆ ਜਦੋਂ ਇਹ ਉੱਥੇ ਜਾਂਦਾ, ਕਹਿੰਦੇ ਧਾਮੀ ਤੇ ਵਿਸ਼ਵਾਸ ਕਰਨ ਜੋਗਾ ਬੰਦਾ ਨਹੀਂ ਹੋਏਗਾ।
ਇਹ ਵਿਸ਼ਵਾਸ ਕਰਨ ਵਾਲਾ ਕਦੇ ਵੀ ਬੰਦਾ ਨਹੀਂ, ਇਹ ਧੋਖਾ ਦੇਗਾ, ਕਿਸੇ ਵੇਲੇ ਵੀ ਦੇ ਦੇਗਾ। ਆਹ ਜਿਹੜੀਆਂ ਇਹ ਗੱਲਾਂ ਅੱਜ ਧਾਮੀ ਕਰਦਾ ਪਿਆ, ਸਾਨੂੰ ਤੇ ਟੋਹੜਾ ਸਾਹਿਬ 84 ਦੱਸ ਗਏ।
ਜੀ, ਜੀ, ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਤੁਸੀਂ ਜੁੜੇ ਹੋ ਅਕਾਲ ਚੈਨਲ ਦੇ ਨਾਲ, ਮੈਂ ਬੇਅੰਤ ਸਿੰਘ, ਮੇਰੇ ਨਾਲ ਡਾਕਟਰ ਗੁਰਵਿੰਦਰ ਸਿੰਘ ਜੀ ਸਮਰਾ, ਸ਼੍ਰੀ ਕਰਤਾਰਪੁਰ ਸਾਹਿਬ, ਗੁਰੂ ਤੇਗ ਬਹਾਦਰ ਹਸਪੀਟਲ ਦੇ ਫਾਊਂਡਰ। ਗੱਲਬਾਤ ਕਰਦੇ ਆ, ਪਿਛਲੇ ਦਿਨੀਂ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਜਿਨ੍ਹਾਂ ਨੇ 20,000 ਕਰੋੜ ਦਾ ਐਲਾਨ ਕੀਤਾ ਵਾ, ਔਰ 20,000 ਕਰੋੜ ਸ਼੍ਰੋਮਣੀ ਕਮੇਟੀ ਦੇ ਮੈਂਬਰ ਨਹੀਂ ਵੰਡ ਰਹੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਹੀਂ ਵੰਡ ਰਿਹਾ। ਸ਼੍ਰੋਮਣੀ ਕਮੇਟੀ ਵੱਲੋਂ ਸੁਖਬੀਰ ਬਾਦਲ ਨੂੰ ਅੱਗੇ ਲਾ ਦਿੱਤਾ ਗਿਆ ਹੀਰੋ ਬਣਾਉਣ ਦੇ ਲਈ, ਜਿਹੜਾ ਗੁਰੂ ਦੀ ਬੇਅਦਬੀ ਕਰਾਂਦਾ ਹੈ, ਜਿਹਨੇ ਗੁਰੂ ਦੀ ਬੇਅਦਬੀ ਕਰਾ ਕੇ ਫਿਰ ਇਨਸਾਫ ਨਹੀਂ ਲੈਣ ਦਿੱਤਾ, ਜਿਹਨੇ ਜਾਮੇ ਹਿੰਸਾ ਪਿਆਣ ਵਾਲੇ ਸਾਧ ਨੂੰ ਪੂਰੀ ਤਰ੍ਹਾਂ ਸਿਕਿਉਰਿਟੀ ਦਿੱਤੀ ਰੱਖੀ, ਉਹਦੇ ਜਿਹੜੇ ਇਸ਼ਤਿਹਾਰ ਆ ਉੱਥੇ ਦੋ ਦੋ ਤਿੰਨ ਤਿੰਨ ਗਨਮੈਨ ਲਾਏ ਗਏ। ਤੇ ਜਦੋਂ ਇਹਦੇ ਰਾਜ 'ਚ ਸਿੱਖ ਕੌਮ ਦੇ ਉੱਤੇ ਗੋਲੀਆਂ ਚੱਲੀਆਂ ਤੇ ਇਸ ਬੰਦੇ ਨੇ ਕਿਹਾ, ਇਹਦੇ ਰਾਜ 'ਚ ਪੁਲਿਸ ਅਣਪਛਾਤੀ ਵਿਖਾ ਦਿੱਤੀ ਗਈ। ਅੱਜ ਹਰਜਿੰਦਰ ਸਿੰਘ ਧਾਮੀ ਨੂੰ ਪਤਾ ਨਹੀਂ ਕੀ ਮਜਬੂਰੀ ਪੈ ਗਈ ਹੈ, ਹੋਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਪਰ ਸੁਖਬੀਰ ਬਾਦਲ ਜਿਹੜਾ ਗੁਰੂ ਦਾ ਨਹੀਂ ਬਣਿਆ, ਸਿੱਖਾਂ ਦਾ ਨਹੀਂ ਬਣਿਆ, ਜਿਹਨੇ ਆਪਣੇ ਨਿੱਜੀ ਹਿੱਤ ਦੇ ਲਈ ਬਹੁਤ ਸਿੱਖੀ ਦਾ ਘਾਣ ਕੀਤਾ ਵਾ, ਅੱਜ ਉਹਨੂੰ ਹੀਰੋ ਬਣਾਉਣ ਦੇ ਲਈ 20,000 ਕਰੋੜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਦੀ ਗੋਲਕ ਦਾ, ਜਿੱਥੇ ਲੋਕ ਆਪਣੀ ਸ਼ਰਧਾ ਦੇ ਨਾਲ ਕੋਈ 10, 20, 50, 100, 500 ਜਿੰਨੇ ਵੀ ਪਾਉਂਦੇ ਆ, ਉਹ ਪੈਸੇ ਇਕੱਠੇ ਕਰਕੇ ਸੁਖਬੀਰ ਬਾਦਲ ਵੰਡ ਰਿਹਾ ਹੜ੍ਹ ਪੀੜਤਾਂ ਨੂੰ। ਤੇ ਨਾਂ ਕਿਹਦਾ ਕੀਤਾ ਜਾ ਰਿਹਾ? ਆ 2 ਲੱਖ ਇਹਨੂੰ ਦੇਤਾ, 2 ਲੱਖ ਇਹਨੂੰ ਦੇਤਾ, ਤੇ ਵਿਖਾਇਆ ਜਾ ਰਿਹਾ ਸੁਖਬੀਰ ਬਾਦਲ ਜੀ ਬੜੀ ਸੇਵਾ ਕਰ ਰਹੇ ਆ। ਡਾਕਟਰ ਸਾਹਿਬ, ਇਹ ਜਿਹੜਾ ਮਸਲਾ ਵਾ, ਸੁਖਬੀਰ ਬਾਦਲ 20,000 ਕਰੋੜ ਵੰਡਦਾ ਵਾ, ਕਮਾਲ ਦੀ ਗੱਲ ਆ ਕਿ ਜਦੋਂ ਸਾਡੇ ਸਿੱਖ ਕੌਮ ਤੇ ਭੀੜ ਬਣੀ, ਬੇਅਦਬੀਆਂ ਸਾਡੇ ਗੁਰੂ ਸਾਹਿਬ ਦੀਆਂ ਹੋਈਆਂ, ਉਸ ਵਕਤ ਪੰਥਕ ਸਰਕਾਰ ਸੀ, ਜਿਹਨੂੰ ਪੰਥਕ ਕਿਹਾ ਜਾਂਦਾ ਹੈ ਨਹੀਂ, ਪਰ ਮੰਨਿਆ ਜਾਂਦਾ ਕਿ ਪੰਥਕ ਆਪਣੇ ਆਪ ਨੂੰ ਕਹਿੰਦੇ ਸਨ ਤੇ ਕਹਿੰਦੇ ਸਨ ਕਿ ਬਾਬੇ ਨਾਨਕ ਦੀ ਤੱਕੜੀ ਹੈ, ਤੇ ਉਹ ਬਾਬੇ ਨਾਨਕ ਦੀ ਤੱਕੜੀ ਵਾਲਿਆਂ ਨੇ ਸਿੱਖੀ ਦਾ ਬੜਾ ਵੱਡਾ ਘਾਣ ਕੀਤਾ। ਅੱਜ 20,000 ਕਰੋੜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੰਡਿਆ ਕਿਹਦੇ ਥਰੂ ਜਾ ਰਿਹਾ? ਜਿਹੜਾ ਸੁਖਬੀਰ ਬਾਦਲ ਆ। ਇਸ ਗੱਲ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਮੈਂ ਇੱਕ ਸਪਸ਼ਟ ਜੀ ਤੁਹਾਨੂੰ ਗੱਲ ਕਹਿੰਦਾ, ਸ਼ਾਇਦ ਤੁਹਾਨੂੰ ਜਾਂ ਨਵੀਂ ਜਨਰੇਸ਼ਨ ਨੂੰ ਪਤਾ ਨਹੀਂ ਹੋਣਾ, ਇਹਨਾਂ ਦੇ ਖੂਨ ਦੇ ਵਿੱਚ ਹੀ ਇਹ ਕੁਛ ਆ। ਜੇ ਬਾਦਲ ਸੀ ਨਾ ਇਹਨਾਂ ਦੇ, ਬਾਦਲ ਸਾਹਿਬ ਇਹਨਾਂ ਦੇ ਪਿਤਾ ਜੀ, ਤੇ 1957 ਤੋਂ ਇਸ ਕੰਮ ਦੇ ਵਿੱਚ ਲੱਗੇ ਕਿ ਮੈਂ ਅੱਗੇ ਕਿੱਦਾਂ ਆਉਣਾ, ਮੈਂ ਲੱਤ ਕਿਸੇ ਨੂੰ ਮਾਰ ਕੇ ਪ੍ਰਧਾਨ ਕਿਵੇਂ ਬਣਨਾ। ਜਿਹੜੀ ਹੁਣ ਮੈਂ ਛੋਟੀ ਗੱਲ ਕਰਾਂ ਧਾਮੀ ਦੀ ਏ, ਧਾਮੀ ਨੂੰ ਮੈਂ ਬੜੀ ਚੰਗੀ ਤਰ੍ਹਾਂ ਜਾਣਦਾ। ਟੌਹੜਾ ਸਾਹਿਬ ਦੇ ਨਾਰਿਆਂ ਨੂੰ ਤੇ ਮੇਰੀ ਹੁਣ ਉਹ ਨਹੀਂ, ਬੜੀ ਛੋਟੀ ਉਮਰ ਸੀ ਉਦੋਂ, ਉਦੋਂ ਤੋਂ ਨਾਲ ਸੀ। ਜੋਧਪੁਰ ਜਦੋਂ ਰਹੇ ਨੇ, ਜਦੋਂ 84 ਦਾ ਅਟੈਕ ਹੋ ਗਿਆ, ਤੇ ਜਿਹੜੇ ਤੇ ਅੰਦਰੋਂ ਫੜੇ ਗਏ ਵਗੈਰਾ ਸੀ, ਉਹ ਸਾਰੇ ਉੱਥੇ ਜੇਲ੍ਹ ਦੇ ਵਿੱਚ ਅੱਡੋ ਅੱਡ ਬੈਰਕਾਂ ਤਿੰਨ ਬਣਾਈਆਂ ਸੀ, ਫੈਡਰੇਸ਼ਨ ਵਾਲੇ, ਦੂਸਰੇ, ਤੀਸਰੇ। ਟੌਹੜਾ ਸਾਹਿਬ ਸੀ ਬਾਹਰ ਰੈਸਟ ਹਾਊਸ ਵਿੱਚ।
ਪਿਆਰ ਹੈ ਮੇਰਾ, ਮੇਰੀ ਸਾਂਝ ਹੈ ਉਹਨਾਂ ਨਾਲ, ਮੈਂ ਉੱਥੇ ਵੀ ਪਹੁੰਚ ਗਿਆ, ਰਿਹਾ ਉੱਥੇ, ਪਰਮਿਸ਼ਨ ਲੈ ਲਈ, ਜੋ ਮਰਜ਼ੀ ਕਰ ਲਿਆ, ਮੈਂ ਉਹਨਾਂ ਨਾਲ ਰਿਹਾ, ਪਰ ਮੈਂ ਇਹਨੂੰ ਜਾਣਦਾ ਨਹੀਂ ਕੀ ਉਹ ਕਰਦਾ। ਇਹ ਵਕੀਲ ਬਣਿਆ, ਕਈ ਕੁਝ ਬਣਿਆ ਫਿਰਦਾ, ਮੈਂ ਇਹਨੂੰ ਜਾਣਦਾ ਨਹੀਂ, ਮੈਂ ਇਹਦਾ ਸੁਭਾਅ ਨਹੀਂ ਜਾਣਦਾ। ਇਹ ਜਿਹੜਾ ਇਹੋ ਜਿਹਾ ਬੰਦਾ ਗੁਰੂ ਘਰ ਦੀ ਗੋਲਕ ਚੋਂ ਪੈਸੇ ਕੱਢ ਕੇ ਸੁਖਬੀਰ ਨੂੰ ਜੋ ਫੜਾਉਂਦਾ ਹੈ, ਕੀ ਗੱਲ ਇਹਦੇ ਹੱਥ ਨਹੀਂ ਹੈਗੇ? ਨਾਲੇ ਕਹੇ ਵੀ ਸਿੱਖ ਸੰਗਤੇ ਤੁਹਾਡੇ ਹੀ ਪੈਸੇ ਆ, ਗੁਰੂ ਦੇ ਪੈਸੇ ਹੋ ਗਏ ਨਾ।
ਬਿਲਕੁਲ, ਗੁਰੂ
ਤੇ ਗੁਰੂ ਵੱਲੋਂ ਇਹ ਪੈਸੇ ਜਿਹੜੇ ਹੈਗੇ ਆ, ਕੋਈ ਸ਼੍ਰੋਮਣੀ ਕਮੇਟੀ ਮੈਂਬਰ ਵੀ ਦੇ ਸਕਦਾ ਇਹ ਆਪ ਖੁਦ ਦੇ ਸਕਦਾ, ਦੂਸਰੇ ਫੜਾ ਸਕਦੇ ਆ।
ਜੀ,
ਇਹ ਤਾਂ ਅਸੀਂ ਇਤਰਾਜ਼ ਨਹੀਂ ਕਰਦੇ ਵੀ ਤੁਸੀਂ ਉਹਨਾਂ ਨੂੰ ਦਿਓ ਨਾ, ਜ਼ਰੂਰੀ ਆ, ਉਹਨਾਂ ਦਾ ਮੁੜ ਵਸੇਬਾ ਵੀ ਸਾਡੇ ਵਾਸਤੇ ਕਰਨਾ ਜ਼ਰੂਰੀ ਆ।
ਬਿਲਕੁਲ ਦੇਣੇ ਚਾਹੀਦੇ,
ਪਰ ਇਹ ਕਿ ਵੀ ਸੁਖਬੀਰ ਹੀ ਫੜਾਊਗਾ, ਇਹਦਾ ਮਤਲਬ ਤੁਸੀਂ ਸੁਖਬੀਰ ਦਾ ਇਹ ਚਾਹੁੰਦੇ ਜੇ ਵੀ ਉਹਦਾ ਕੱਦ ਉੱਚਾ ਹੋਵੇ ਜੀ, ਲੋਕਾਂ ਦੇ ਵਿੱਚ ਆ ਜਾਏ ਜੀ, ਬੱਲੇ ਬੱਲੇ ਬੱਲੇ, ਮੁੜ ਕੇ ਫਿਰ ਸੁਖਬੀਰ ਤੋਂ ਉਹੀ ਕੁਝ ਹੋ ਜਾਏਗਾ। ਇਹ ਇੰਨੇ ਹੁਣ ਲੋਕ ਜਿਹੜੇ ਇੰਨੇ ਕਿ ਜ਼ਿਆਦਾ ਸਿਆਣੇ ਸਮਝਦਾਰ ਹੋ ਗਏ ਆ ਕਿ ਸੁਖਬੀਰ ਦੀ ਫੱਟੀ ਤਾਂ ਆਉਂਦੀ ਇਲੈਕਸ਼ਨ 'ਚ ਫਿਰ ਪੋਚੀ ਲਓ, ਇਹ ਤਾਂ ਭੁੱਲ ਜਾਵੇ ਹੁਣ। ਜਿਹੜਾ ਸੀਐਮ ਦੇ ਸੁਪਨੇ ਲੈਂਦਾ ਨਾ, ਉਹ ਪੂਰੇ ਨਹੀਂ ਹੁੰਦੇ। ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ, ਬਾਕੀ ਦੀ ਗੱਲਾਂ ਬਾਅਦ ਚ ਕਰਾਂਗੇ। ਕੀ ਤੁਸੀਂ ਦਿੱਤਾ ਕੀ ਆ ਤੇ ਕਿਹਨੂੰ ਦਿੱਤਾ ਵਾ, ਠੀਕ ਹੈ। ਤੁਸੀਂ ਕਿਉਂ ਜਿਹੜੇ ਹਰ ਇਲਾਕੇ ਤੁਹਾਡੇ SGPC member ਆ, ਪ੍ਰਧਾਨ ਆ, ਧਾਮੀ ਨੂੰ ਕੀ ਲੋੜ ਪਈ ਆ ਕਿ ਧਾਮੀ ਉੱਥੋਂ ਜਿਹੜਾ ਹੈਗਾ ਵਾ ਇਹ ਗੋਲਕ ਦੇ ਪੈਸੇ ਕੱਢ ਕੇ ਤੇ ਇਹਨੂੰ 20 ਕਰੋੜ ਦਵੇ ਵੀ ਜਾ ਜਾ ਕੇ ਵੰਡ, ਕਿਉਂ? ਕੀ ਗੱਲ ਆ, ਧਾਮੀ ਕੋ ਤੁਰ ਨਹੀਂ ਹੁੰਦਾ, ਧਾਮੀ ਕੋ ਜਾ ਨਹੀਂ ਹੁੰਦਾ? ਗੁਰੂ ਘਰ ਦਾ ਖਾਣ ਵਾਸਤੇ ਧਾਮੀ, ਤੇ ਜਦੋਂ ਉੱਥੇ ਗੁਰੂ ਘਰ ਦਾ ਪੈਸਾ ਵੰਡਣਾ, ਉੱਥੇ ਅੱਗੇ ਕਰ ਦਿੱਤਾ ਨਾਲ ਸੁਖਬੀਰ, ਵੀ ਲੋਕਾਂ 'ਚ ਬੱਲੇ ਬੱਲੇ, ਲੋਕਾਂ 'ਚ ਬੱਲੇ ਬੱਲੇ ਬੱਲੇ, ਤੇ ਅੱਗੇ ਪੈਸਾ ਕਿੱਥੇ ਜਾਂਦਾ? ਅੱਗੇ ਵੀ ਤੇ ਇਹਨਾਂ ਦੇ ਘਰ ਹੀ ਜਾਂਦਾ।
ਜੀ ਜੀ।
ਇਹ ਕਰਕੇ ਜਿਹੜੀ ਇਹ ਚੀਜ਼ ਹੈਗੀ ਇਹ ਬੰਦ ਕਰਨ। ਕੌਮ ਦਾ ਪੈਸਾ ਕਿੰਨੇ ਕਿ ਇਹਨਾਂ ਨੇ ਮੈਡੀਕਲ ਕਾਲਜ ਬਣਾਤੇ ਨੇ, ਕਿੰਨੇ
ਇੱਕ ਗੁਰੂ ਰਾਮਦਾਸ ਹਸਪੀਟਲ ਬਣਾਇਆ ਸੀਗਾ ਸੰਗਤ ਦੇ ਪੈਸੇ ਨਾਲ, ਉਹ ਵੀ ਠੇਕੇ ਤੇ ਦੇ ਦਿੱਤਾ ਵਾ।
ਉਹ ਵੀ ਠੇਕੇ ਤੇ ਦੇ ਦਿੱਤਾ।
ਉੱਥੇ ਲੋਕ ਤਰਸਦੇ ਆ ਵੀ ਸਾਡਾ ਫ੍ਰੀ ਇਲਾਜ ਹੋਵੇ, ਤੇ ਉੱਥੇ ਇਲਾਜ ਨਹੀਂ ਹੁੰਦਾ।
ਮੈਂ ਕਿਹਾ ਜੀ ਉੱਥੇ ਕੁਝ ਵੀ ਨਹੀਂ ਹੋਣ ਡਿਆ, ਠੇਕੇ ਤੇ ਦੇ ਦਿੱਤਾ। ਹੁਣ ਠੇਕੇ ਤੇ ਜੋ ਲੈ ਲੈ ਜਿੰਨੇ, ਉਹਦੀ ਮਰਜ਼ੀ ਆ ਕੀ ਕਰੇਗਾ ਉਹ।
ਜੀ ਜੀ
ਦੱਸੋ ਕਿਹੜੇ ਇਹਨਾਂ ਨੇ ਹੋਰ ਸਕੂਲ ਬਣਾਤੇ ਆ, ਇੰਨਾ ਪੈਸਾ ਆਉਂਦਾ, ਦੱਸੋ ਇਹਨਾਂ ਨੇ ਕੀ ਕਰਤਾ?
ਜੀ।
ਮੈਂ ਤੇ ਕਹਿਣਾ ਮਹਾਂਪੁਰਸ਼ਾਂ ਨੂੰ ਪੁੱਛਿਆ, ਮੈਂ ਕਿਹਾ ਬਾਬਾ ਜੀ ਤੁਸੀਂ ਸੇਵਾ ਨਹੀਂ ਕਰਾਉਂਦੇ? ਕਹਿੰਦੇ ਸੇਵਾ ਮਹਿੰਗੀ ਬੜੀ ਹੋ ਗਈ ਹੈ।
ਅੱਛਾ।
ਹਾਂ, ਹੁਣ ਸੇਵਾ ਜਿਹੜੀ ਮਹਿੰਗੀ, ਉਹਦਾ ਮਤਲਬ ਸਮਝਦੇ ਹੀ ਆ ਨਾ ਵੀ ਇਹ ਸੇਵਾ ਲੈਣ ਵਾਸਤੇ ਵੀ ਸੇਵਾ ਕਰਨੀ ਪੈਂਦੀ ਆ,
ਹਾਂ,
ਫਿਰ ਜਾ ਕੇ ਸੇਵਾ ਮਿਲਦੀ ਹੈ।
ਜੀ ਜੀ।
ਇਹੋ ਹਾਲ ਹੈ ਕਿਹੜੇ ਉੱਥੇ ਪਟਨਾ ਸਾਹਿਬ ਬੈਠਾ, ਉਹ ਤੇ ਸੇਵਾ ਕੋਈ ਜ਼ਿਆਦਾ ਹੀ ਲੈਂਦਾ ਦਿੰਦਾ, ਦਾ ਕੰਮ ਮੋਟਾ ਵਾ ਥੋੜਾ ਜਿਹਾ, ਤੇ ਹੈ ਵੀ ਕਾਰ ਸੇਵਾ ਵਾਲਾ ਨਹੀਂ ਉਹ, ਉਹ ਸਿਰਫ ਇੱਕ ਰੁਪਈਆ ਵਾ। ਔਰ ਉਹਦੇ ਮੈਂ ਇੱਕ ਇੱਕ ਖੋਲ ਨੂੰ ਅਜੇ ਦੇਖੋ, ਮੈਨੂੰ ਕਹਿ ਸਕਦਾ ਕੋਈ ਵੀ ਇਹ ਜੀ ਗਲਤ ਕਹਿੰਦਾ, ਝੂਠ ਮਾਰਦਾ, ਮੈਂ ਤੇ ਕੱਲੇ ਕੱਲੇ ਅਫਸਰਾਂ ਦੀ ਇਹਨੂੰ ਲਿਸਟ ਦੇ ਦੂੰ ਤੇ ਕਿੱਦੇ ਕਿੱਦੇ ਤੋਂ ਉਹਨਾਂ ਕੋ ਮੰਗਿਆ ਤੇ ਕਿੰਨੇ ਕਿੰਨੇ ਮੰਗਿਆ ਤੇ ਕੀ ਤੈਨੂੰ ਮਿਲਿਆ, ਕੀ ਨਹੀਂ ਮਿਲਿਆ। ਇਹ ਤੇ ਇਹੋ ਜਿਹਾ ਬੰਦਾ ਮੇਰੇ ਕੋਲ ਖੁਦ ਕਿਹਾ ਸੀ ਇੰਨੇ ਦਾ ਇੰਨਾ ਮੋਟਾ ਇੰਨਾ, ਇੰਨੇ ਦਾ ਇੰਨਾ ਮੋਟਾ ਇੰਨਾ, ਲਓ ਹੱਥ ਹਿੱਤ ਸਾਹਿਬ ਦਾ ਪੀਏ ਵੀ ਮੇਰੇ ਨਾਲ ਸੀ, ਉਹਨੂੰ ਪੁੱਛੋ ਲਿਆ ਕੇ, ਤੁਹਾਨੂੰ ਮਾਨ ਦੇ ਨਾਲ ਇਹ ਗੱਲ ਕਹਿ ਦੇਵੇ।
ਇਹ ਨਹੀਂ ਹੈਗਾ।
ਜੀ, ਜੀ, ਜੀ।
ਜੇ ਸੋਹੀ ਹੋਣਾਂ ਨੇ ਤੇ ਇਹਨੇ ਜਾਣ ਕੇ ਉੱਥੋਂ ਸੁੱਖ ਆਸਣ ਨਹੀਂ ਢਾਇਆ, ਤੇ ਸੋਹੀ ਨੂੰ ਕਹੋ ਵੀ ਆਪਣੇ ਬੱਚੇ ਲੈ ਕੇ ਉੱਥੇ ਆ ਜਾ, ਗੁਰੂ ਘਰ ਦੇ ਵਿੱਚ ਅਰਦਾਸ ਕਰ ਦਿੰਦੇ, ਫੈਸਲਾ ਪਾਤਸ਼ਾਹ ਕਰ ਦੂ।
ਜੀ, ਜੀ।
ਆਪੇ ਪਤਾ ਲੱਗ ਜੂ ਵੀ ਤੂੰ ਕਿਹੜੀਆਂ ਚਾਲਾਂ ਖੇਡਦਾ ਪਿਆ, ਕੀ ਚਾਲਾਂ। ਇਹ ਨਾ ਜਦੋਂ ਕੋਈ ਪ੍ਰਧਾਨ ਬਣ ਜਾਂਦਾ ਨਾ, ਉਹਦੀ ਚੌਥੇ ਦਿਨ ਤੇ ਅੱਖਾਂ ਛੱਤ ਤੇ ਚੜ੍ਹ ਜਾਂਦੀਆਂ ਨੇ।
ਹਾਂ, ਬਿਲਕੁਲ।
ਉਹ ਆਪਣੇ ਆਪ ਨੂੰ ਸਮਝਣ ਲੱਗ ਪੈਂਦਾ ਵੀ ਮੈਂ ਹੀ ਇੱਥੋਂ ਦਾ ਰਾਜਾ ਵਾਂ, ਮੈਂ ਹੀ ਸਾਰਾ ਕੁਝ ਆ। ਪਰ ਇਹ ਨਹੀਂ ਪਤਾ ਕਿ ਜਿਹੜੀ ਪਰਮਾਤਮਾ ਦੀ ਪਲਟੀ ਉਹ ਕਿਹੋ ਜਿਹੀ ਹੁੰਦੀ ਆ। ਐਸਾ ਧੋਬੀ ਘਾਟ ਵੱਜਦਾ ਹੈਗਾ ਕਿ ਬੰਦਾ ਉੱਠਦਾ ਨਹੀਂ ਮੁੜ ਕੇ।
ਜੀ।
ਉਹ
ਸੁਖਬੀਰ ਨੂੰ ਵੱਜਾ ਹੀ ਹੈ ਧੋਬੀ ਘਾਟ। ਹੁਣ ਸੁਖਬੀਰ ਫਿਰ ਚਾਹੁੰਦਾ ਵੀ ਇਹ ਹੜ੍ਹਾਂ ਦੇ ਵਿੱਚੋਂ ਜਿਹੜਾ ਹੈਗਾ ਵੀ ਮੈਂ ਆਪਣੇ ਆਪ ਨੂੰ ਉਬਾਰ ਲਵਾਂ ਤੇ ਲੋਕਾਂ ਦਾ ਮਸੀਹਾ।
ਉਹ ਨਹੀਂ, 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 ਇਹੋ ਮਸੀਹਾ ਏਦਾਂ ਥੋੜ੍ਹੀ ਬਣਦੇ ਆ। ਫੜਾਈਂ ਪੈਸੇ, ਕੋਈ ਕੱਢੇ ਪੈਸੇ, ਉਹ ਲਈਂ ਪੈਸੇ, ਯਾਰ ਕੋਈ ਗੱਲ ਹੁੰਦੀ ਆ। ਮਦਦ ਕੀਤੀ ਆ, ਦਿਲੋਂ ਕੀਤੀ ਆ ਲੋਕਾਂ ਨੇ, ਕਰਦੇ ਪਏ ਨੇ ਅਜੇ ਵੀ।
ਜੀ, ਜੀ।
ਵਿਖਾਵਾ ਨਹੀਂ। ਉਹਦੇ 'ਚ ਵਿਖਾਵੇ ਦੀ ਕੀ ਲੋੜ ਆ? ਵੀ ਸੁਖਬੀਰ ਬਾਦਲ ਗਿਆ ਜੀ, ਟਰੈਕਟਰ ਤੇ ਬੈਠਾ ਜੀ, ਉਹਨੂੰ ਕਿੰਨੇ ਆ, 2 ਲੱਖ ਦੇ ਦੇ, ਇੰਨੇ ਲੱਖ ਦੇ ਦੇ। ਚਲੋ 20 ਕਰੋੜ ਵੀ ਆ ਤੇ ਕੀ ਆ, 20 ਕਰੋੜ ਦਾ ਸਵਾਲ ਕੋਈ ਰਿਕਾਰਡ ਨਹੀਂ ਰੱਖਣਾ ਵੀ ਕਿਹਨੂੰ ਦਿੱਤੇ ਆ, ਕਿਹਨੂੰ ਕਿਹਨੂੰ ਦਿੱਤੇ ਆ। ਤੁਸੀਂ ਕੱਲ੍ਹ ਨੂੰ ਉਹਨਾਂ ਨੂੰ ਕਹੋਗੇ ਵੀ ਕੁਛ ਵੀ, ਪਰ ਤੁਸੀਂ ਇਹ ਦੱਸੋ ਵੀ ਉਹ ਕਿਹਨੂੰ ਕਿਹਨੂੰ ਦਿੱਤੇ ਆ।
ਬਿਲਕੁਲ।
ਇਹ ਤਾਂ ਬਹੁਤਾ ਨਹੀਂ ਤੇ ਇੱਕ ਰਜਿਸਟਰ ਤਾਂ ਮੇਨਟੇਨ ਕਰਨਾ ਹੀ ਪਊ ਨਾ ਤੁਸੀਂ।
ਕਰਨਾ ਪਊ।
ਇਹ 20 ਕਰੋੜ ਕੌਮ ਦਾ ਪੈਸਾ, ਸੰਗਤ ਦਾ ਪੈਸਾ, ਔਰ ਤੁਸੀਂ ਉਹਦਾ ਕੋਈ ਸਿਰ ਮੂੰਹ ਹੀ ਨਹੀਂ ਦੇਣ ਡਏ ਹੈਗੇ। ਲਾ ਤਾ ਸੁਖਬੀਰ ਨੂੰ। ਸੁਖਬੀਰ ਕਿਉਂ? ਧਾਰਮਿਕ ਸ਼ਖਸੀਅਤਾਂ ਹੈ ਨਹੀਂ? ਧਾਮੀ ਆਪ ਨਹੀਂ ਕਰ ਸਕਦਾ?
ਜੀ।
ਜਿਹੜਾ ਧਾਮੀ ਜਿਹੜੇ ਏਰੀਏ 'ਚ ਧਾਮੀ ਕਰ ਸਕਦਾ ਉਹ ਕਰੇ, ਜਿੱਥੇ SGPC member ਉਹ ਕਰਨ। ਇਹਨਾਂ ਨੇ ਜਿਹੜਾ ਹੈਗਾ ਵਾ ਉਹ ਸੁਖਬੀਰ ਨੂੰ ਲਾਇਆ ਅੱਗੇ। ਤੇ ਮੈਨੂੰ ਤਾਂ ਲੱਗਦਾ ਬੰਦੇ ਵੀ ਇਹਨਾਂ ਦੇ ਆਪਣੇ ਹੀ ਆ। ਉਹਨਾਂ ਨੂੰ ਫੜਾ ਦਿੰਦੇ ਆ, ਉਹਨਾਂ ਨੂੰ ਮੁੜ ਕੇ ਫੇਰ ਇੱਕ ਦਿਨ ਇੱਕ ਨੂੰ ਦਿੱਤੇ ਸੀ, ਦੇਣ ਤੋਂ ਬਾਅਦ
ਉਹ ਬੰਦਾ ਦੀ ਫੋਟੋ ਆ ਗਈ, ਨਾਲ ਹੀ ਗੱਡੀ 'ਚ ਬੈਠਾ ਸੀ।
ਉਹ ਨਾ ਜੀ, ਉਹ ਤਾਂ ਹੈਗੀ ਹੈਗੀ ਆ ਨਾ। ਮੁੜ ਕੇ ਉਹੀ ਬੰਦਾ ਟਰੈਕਟਰ ਤੇ ਨਾਲ ਬਹਿ ਕੇ ਟਰੈਕਟਰ ਚਲਾਉਣ ਲੱਗ ਪਿਆ, ਪੈਸੇ ਬੋਝ ਪਾ ਕੇ। ਹੁਣ ਦੱਸੋ ਕੀ ਮਨ ਕਹੀਏ ਇਹਨੂੰ? ਆਫਟਰ ਸਿਕਿਉਰਿਟੀ ਆ, ਜਦ ਸੁਰੱਖਿਆ ਸਿਕਿਉਰਿਟੀ ਦੇ ਨਾਲ ਆ, ਉਹਨਾਂ ਕੋਲ ਥਰਡ ਬੰਦਾ ਜਿਹੜਾ ਹੈਗਾ ਬੈਠਣਾ ਜਾਂ ਥਰਡ ਬੰਦੇ ਕੋਈ ਗੱਡੀ ਯਕਦਮ ਟਰੈਕਟਰ ਚਲਾਉਣ ਲੱਗ ਪੈਣਾ, ਤੇ ਬੰਦਾ ਤੇ ਇੰਨਾ ਦੁਖੀ ਹੋਇਆ ਉੱਥੇ ਹੜ੍ਹਾਂ ਦੇ ਵਿੱਚ, ਉਹ ਤੇਰਾ ਉਸੇ ਬੜਾ ਮਾਈਂਡ ਫਰੈਸ਼ ਹੋ ਗਿਆ ਤੇ ਤੇਰਾ ਟਰੈਕਟਰ ਚਲਾਉਣ ਲੱਗ ਪਏਗਾ। ਆਹ ਕੁਛ ਤੇ ਹੋਣ ਡਿਆ ਵਾ। ਇਹ ਮਤ ਸਮਝੇ ਵੀ ਮੈਂ ਬੜਾ ਚਲਾਕ ਆ ਤੇ ਨਹੀਂ ਆ, ਠੀਕ ਹੈ, ਸਮਝਦਾਰ ਹੈ ਸਾਡੀ ਭੈਣ ਜਿਹੜੀ ਆ ਹਰਸਿਮਰਤ ਕੌਰ, ਬਹੁਤ ਸਮਝਦਾਰ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਪਰ ਇਹ ਬੰਦਾ ਤਾਂ ਛੱਡ ਹੀ ਗੱਲ ਦਿਓ। ਇਹਦਾ ਤੇ ਕਹਿਣਾ ਹੀ ਅੱਗੇ ਜ਼ਿਆਦਾ ਬਸ ਕਹਿ ਲਓ ਵੀ ਅੰਤ ਹੋ ਜਾਂਦਾ ਇੱਥੇ। ਗੁਰੂ ਘਰ ਦੇ ਸਾਰੇ ਪ੍ਰਬੰਧਾਂ ਦਾ ਇਹ ਹੈ, ਫੇਰ ਜਿੱਥੇ ਕੋਈ ਗੱਲ ਹੋਵੇ ਆਪਣਾ ਕੋਈ ਨਾ ਕੋਈ ਜਥੇਦਾਰ ਨਾਲ, ਉਹਨੂੰ ਕਹਿਣਾ ਤੂੰ ਉੱਥੇ ਕਰ ਗਿਆ। ਹੁਣ ਤੁਹਾਡਾ ਦੂਜਿਆਂ ਨਾਲ ਜੋ ਸੰਵਿਧਾਨ ਹੀ ਨਹੀਂ ਮਿਲਦਾ।
ਜੀ, ਜੀ, ਜੀ।
ਫਿਰ ਤੁਹਾਡਾ ਉਹਨਾਂ ਦਾ ਮੇਲ ਕਾਹਦਾ ਵੀ?
ਮੇਲ ਕਾਹਦਾ, ਬਿਲਕੁਲ।
ਫਿਰ ਉਹ ਆਪਣਾ ਕਰਨ, ਤੁਸੀਂ ਆਪਣਾ ਕਰੋ, ਹੋਣਾ ਵੀ ਤੁਸੀਂ ਬਗੈਰਾ ਸੰਵਿਧਾਨ ਦੇ ਵਿੱਚ ਆਪੋ ਆਪਣੇ ਵੰਡੇ ਹੋਏ ਨੇ। ਫਿਰ ਕਿਹਨੂੰ ਤੇ ਥੋਪ ਦਿੰਦੇ ਜੇ? ਸਿਰਫ ਉਹ ਗ੍ਰੰਥੀ ਸਿੰਘ, ਕਦੀ ਇਹ ਸੋਚਿਆ ਵੀ 20 ਕਰੋੜ ਜਿਹੜਾ ਹੈਗਾ ਮੈਂ ਇਹਨਾਂ ਨੂੰ ਦੇਣਾ, ਗ੍ਰੰਥੀ ਸਿੰਘ ਆ ਸਾਡੇ, ਕੀਰਤਨੀਏ ਹੈਗੇ ਆ, ਮੈਂ ਇਹਨਾਂ ਦੀ ਤਨਖਾਹ ਵਧਾ ਦਿਆਂ। ਅੱਜ ਤੇ ਕੋਈ ਕੀਰਤਨੀਆ ਨਹੀਂ ਬਣ ਡਿਆ, ਅੱਜ ਤੇ ਕੋਈ ਜਿਹੜਾ ਹੈਗਾ ਉਹ ਗ੍ਰੰਥੀ ਨਹੀਂ ਬਣ ਡਿਆ ਨੈਣਾ। ਵਜ੍ਹਾ ਕੀ? ਇਹੋ ਕੁਛ ਹੈ। ਸਿਰਫ ਕਾਰ ਸੇਵਾ ਵਾਲੇ ਮਹਾਂਪੁਰਖ ਨੇ ਔਰ ਪੂਰਨ ਸੰਤ ਨੇ, ਸੇਵਾ ਕਰ ਰਹੇ ਨੇ ਕਾਰ ਸੇਵਾ ਦੀ ਬਾਬਾ ਬਲਵਿੰਦਰ ਸਿੰਘ ਜੀ ਹਜ਼ੂਰ ਸਾਹਿਬ ਤੇ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲੇ। ਇਹ ਸੇਵਾ ਪ੍ਰੋਪਰ ਮੈਂ ਦਾਅਵੇ ਨਾਲ ਗੱਲ ਕਰਨਾ, ਪੂਰਨ ਸੰਤ ਨੇ ਤੇ ਪੂਰਨ ਸੇਵਾ ਕਰ ਰਹੇ ਨੇ।
ਜੀ, ਜੀ, ਜੀ।
ਜਦੋਂ ਉਹਨਾਂ ਨੇ ਵੇਖਿਆ ਵੀ ਸੇਵਾ ਲੈਣ ਵਾਸਤੇ ਸੇਵਾ ਦੇਣੀ ਪੈਂਦੀ ਹੈ ਤੇ ਕਰਨੀ ਪੈਂਦੀ ਹੈ, ਪਾਤਸ਼ਾਹ ਨੇ ਇੰਜ ਧਰਾਂਗੜਾ ਉਹਨਾਂ ਦਾ ਕੀਤਾ, ਪਰ ਉਹਨਾਂ ਜਾਨਵਰਾਂ ਤੱਕ ਵੀ ਜਿਹੜੇ ਆ ਉਹ ਲਾ ਦਿੱਤੀ ਜੰਗਲ।
ਜੀ, ਜੀ।
ਵੀ ਜਾਨਵਰਾਂ ਦੇ ਵੀ ਰਹਿਣ ਦੀ। ਸੰਤ ਉਹੀ ਹੁੰਦਾ ਇਨਸਾਨ ਤੱਕ ਹੀ ਜਾਨਵਰਾਂ ਤੱਕ ਸੋਚੇ ਜਿਹੜਾ।
ਜੀ, ਜੀ।
ਤੁਸੀਂ ਗੱਲਾਂ ਕਰਨ ਡਏ ਹੋ ਪੈਸੇ ਦੇਣ ਦੀਆਂ, ਇਹ ਬੁੱਚ ਦੇ ਦੇ, ਉਹ ਕੱਟ ਨੇ ਬੱਲੇ ਬੱਲੇ ਕੀਤੀ ਗੱਲ ਕਰਦਾ।
ਇਮਾਰਤਾਂ ਸੰਗਤ ਦੀਆਂ, ਸੰਗਤ ਦੇ ਪੈਸੇ ਦੀਆਂ ਬਣਦੀਆਂ ਵਾ, ਤੇ ਨਾਂ ਆਪਣਾ।
ਨਾ ਹੁਣ ਜਿਹੜੀ ਸਭ ਤੋਂ ਵੱਡੀ ਗੱਲ, ਬਾਕੀ ਕੀ ਦੂਰ ਜਾਣਾ, ਕਦੀ ਅਜੇ ਤੱਕ ਮੁੱਲ ਕਮਰੇ ਮਿਲੇ ਕਿਰਾਏ ਦੇ?
ਬਾਬਿਆਂ ਨੇ।
ਗੁਰੂ ਦੀ ਸਰਾਂ ਹੋਵੇ ਤੇ ਸੰਗਤ ਨੇ ਬਣਾਈ ਹੋਵੇ, ਤੇ ਜਦੋਂ ਉੱਥੇ ਜਾਣਾ ਜੀ, ਇਹ ਇੰਨੇ ਸੌ ਰੁਪਈਆ ਕਿਰਾਇਆ ਦੇ ਦਿਓ। ਫਿਰ ਉਹਦੇ ਥੱਲੜੇ ਬੰਨੇ ਜਿਹੜੀ ਹੈਗੀ ਏ, ਉਹ ਬਾਹਰ ਜਾ ਕੇ ਵਿੱਚ ਹੀ ਆ ਗੁਰਦੁਆਰੇ ਦੇ ਅੰਦਰ, ਉਹਦੇ ਹੱਟ ਖੋਲ੍ਹੀਆਂ ਹੋਈਆਂ, ਇਹ ਪੀਜ਼ਾ ਜੀ, ਸਬਵੇ ਜੀ, ਦੂਸਰਾ ਤੀਸਰਾ, ਔਰ ਪੈਸੇ ਲਓ ਤੇ ਖਾਈ ਜਾਓ। ਫਿਰ ਮੈਨੂੰ ਦੱਸੋ ਕੀ ਕਹੋਗੇ ਹੁਣ ਤੁਸੀਂ?
ਜੀ, ਜੀ, ਜੀ।
ਪਿਛਲੇ ਬੰਨੇ ਜਿਹੜੀ ਨਾਲ ਕਰਕੇ ਅਗਲੇ ਪਾਸੇ ਨੂੰ ਗੁਰਦੁਆਰਾ ਹੈ ਤੇ ਪਿਛਲੇ ਬੰਨੇ ਬੜੀ ਵੱਡੀ ਜਿਹੜੀ ਹੈਗੀ ਆ ਉਹ ਸਕਰੀਨ ਵਾਲੀ ਆ, ਫਿਲਮ ਵੇਖ ਲਓ। ਦੱਸੋ ਕੀ ਤੁਸੀਂ ਇਹਨੂੰ ਕੀ ਕਹਿੰਦੇ ਤੁਸੀਂ? ਇਹ ਨਾਸਾਂ 'ਚ ਦਮ ਕਰ ਦਿਆਂਗੇ, ਇਹਨੂੰ ਤੇ ਸਿਖਾ ਦਿਆਂਗੇ ਜਿਹੜੀ ਇੱਕ ਵਾਰੀ। ਇਹਦਾ ਜਿਸ ਤਰ੍ਹਾਂ ਸੰਗਤਾਂ ਗਰਮ ਹੋਈਆਂ ਨਾ, ਇਹਦਾ ਤੇ ਚੰਗਾ ਇਲਾਜ ਕਰਾਂਗੇ, ਵਧੀਆ ਢੰਗ ਦਾ।
ਜੀ, ਜੀ।
ਅੱਗੇ ਵੀ 2 ਸਾਲ ਇਹਨੂੰ ਪਟਨਾ ਸਾਹਿਬ ਵੜਨ ਨਹੀਂ ਦਿੱਤਾ। ਤੇ ਨੀਂਦ ਹੁਣ ਤੇ ਅੱਗੇ ਤੇ 2 ਸਾਲ ਸੀ ਨਾ, ਤੇ ਹੁਣ ਤਾਂ ਮੈਂ ਕਿਹਾ ਜਿਹੜੀ ਉਮਰ ਭੁੱਲ ਜੇ ਵੀ ਉਸੇ ਮੈਂ ਸੇਵਾ ਕਰ ਲਾਂਗਾ ਜਾਂ ਕਰ ਲਾਂਗਾ। ਇੰਨੀ ਅੱਤ ਮਚਾ ਦਿੱਤੀ ਯਾਰ, ਇੰਨੀ ਇੱਕ ਬੰਦੇ ਨੇ ਅੱਤ ਮਚਾ ਤੀ। ਕੀ ਗੱਲ ਹੈ? ਸਾਡੇ ਕੋਲ ਸੇਵਾ ਨਹੀਂ ਹੋ ਸਕਦੀ, ਕਾਰ ਸੇਵਾ ਹੋਰ ਨਹੀਂ ਹੈਗੇ ਜਾਂ ਕਰਨ ਵਾਲੇ ਨਹੀਂ ਹੈਗੇ, ਜੋ ਸਾਰਾ ਕੁਛ ਉੱਥੇ ਬਾਬਾ ਮਹਿੰਦਰ ਸਿੰਘ ਹੋਣਾਂ ਇੰਗਲੈਂਡ ਵਾਲਿਆਂ ਨੇ ਸੇਵਾ ਕਰਾਈ ਹੈ, ਕਿਆ ਖੂਬਸੂਰਤ ਹੈ। ਇਹ ਕੋਈ ਨਾ ਕੋਈ ਉਹਨਾਂ ਦੇ ਨਹੀਂ ਲਿਖ ਲਿਖ ਕੇ ਲਾਇਆ ਵੀ ਸਾਨੂੰ ਪੈਸੇ ਦਿਓ ਜੀ, ਸਾਨੂੰ ਕਰੋ, ਕੁਛ ਨਹੀਂ। ਪੈਸੇ ਆਉਂਦੇ ਸੀ, ਲੱਗ ਰਿਹਾ, ਸਭ ਕੁਛ ਹੋ ਰਿਹਾ ਸੀ।
ਜੀ।
ਔਰ ਇਹ ਪੈਸੇ ਦੇ ਦਿਓ ਜੀ, ਉਹ ਚੀਜ਼ ਉਹ ਲੱਭਦੇ ਆ ਵੀ ਜਿਨ੍ਹਾਂ ਲੋਕਾਂ ਦੀ ਭਾਵਨਾ ਟਿਕਾ
ਟਿਕਾਣਾ। ਬਿਲਕੁਲ ਜੀ। ਡਾਕਟਰ ਸਾਹਿਬ, ਮੈਨੂੰ ਪਤਾ ਲੱਗਾ ਵੀ ਤੁਹਾਡੀ ਸੈਂਟਰ ਦੇ ਵਿੱਚ ਹੀ ਬਹੁਤ ਜ਼ਿਆਦਾ ਜਾਣ ਪਛਾਣ ਆ, ਜਿਵੇਂ ਸ਼ਾਹ ਜੀ ਨਾਲ ਤੇ ਕਾਫੀ ਤੁਹਾਡਾ ਨੇੜਤਾ ਵਾ, ਤੇ ਹੋਰ ਵੀ ਤੁਹਾਡੀ ਰਿਸ਼ਤੇਦਾਰੀ ਕਾਫੀ ਪੈਂਦੀਆਂ ਵਾ, ਜਿੱਦਾਂ ਵੀ ਜਦੋਂ ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਨ, ਤੇ ਬੜਾ ਇੱਕ ਤੁਹਾਡਾ ਘਰ ਦਾ ਹੀ ਨੇੜੇ ਦਾ ਜਿਹੜਾ ਜੀ ਹੈ, ਉਹ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ 24 ਘੰਟੇ ਨਾਲ ਰਹਿੰਦਾ ਸੀਗਾ।
ਦੇਖੋ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ ਸੈਂਟਰ ਦੇ ਵਿੱਚ ایس ویلے مالک دی اینی کو ਬਖਸ਼ਿਸ਼ ਹੈ ਕਿ ਜਿੰਨੀ ਮੇਰੀ ਜਾਣ ਪਛਾਣ ਜਿਹੜੀ ਆ ਉਹ ਇੰਨੀ ਕੁ ਹੋ ਚੁੱਕੀ ਹੋਈ ਆ ਤੇ ਮੈਂ ਇਸ ਤੋਂ ਡਿਨਾਈ ਨਹੀਂ ਕਰਦਾ। ਉਹਨਾਂ ਦਾ ਧਰਮ ਉਹਨੂੰ ਮੁਬਾਰਕ, ਸਾਡਾ ਸਾਨੂੰ ਮੁਬਾਰਕ, ਪਰ ਅਸੀਂ ਧਰਮ ਤੋਂ ਥੋੜ੍ਹੀ ਪਿੱਛੇ ਹਟ ਸਕਦੇ ਹਾਂ। ਜਾਣ ਪਛਾਣ ਤੇ ਕਿਸੇ ਨਾਲ ਵੀ ਹੋ ਸਕਦੀ ਹੈ। ਹੁਣ ਮੇਰਾ ਹੀ ਜਿਹੜਾ ਰੀਅਲ ਚਾਚਾ ਸੀ, ਅਸੀਂ ਅਜੇ ਤੱਕ ਵੀ ਨਹੀਂ ਕਦੀ ਦੱਸਿਆ ਕਿ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨਾਲ 9 ਸਾਲ ਲਗਾਤਾਰ ਰਹੇ ਨੇ। 9 ਸਾਲ।
ਜੀ, ਜੀ।
ਤੇ ਫਿਰ ਆ ਗਈ ਜਦੋਂ ਮੋਦੀ ਦੀ ਸਰਕਾਰ, ਤੇ ਉਹਨਾਂ ਨੂੰ ਪਹਿਲਾਂ ਜਿਹੜੀਆਂ ਐਕਸਟੈਂਸ਼ਨ ਦੇ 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 ਕੇ ਵਧਾਇਆ, ਰਿਟਾਇਰਮੈਂਟ ਤੋਂ ਬਾਅਦ ਵੀ ਉਹਨਾਂ ਨੂੰ ਮਨਮੋਹਨ ਸਿੰਘ ਨੇ ਛੱਡਿਆ ਨਹੀਂ ਹੈਗਾ। ਔਰ ਸਭ ਤੋਂ ਮਨਮੋਹਨ ਸਿੰਘ ਦੀ ਜਿਹੜੀ ਪੰਜਾਂ ਬੰਦਿਆਂ ਦੀ ਟੀਮ ਸੀਗੀ, ਉਹਦੇ ਵਿੱਚ ਸੀਗੇ।
ਜੀ, ਜੀ, ਜੀ।
ਔਰ ਜਦੋਂ ਉਸ ਤੋਂ ਬਾਅਦ ਮੋਦੀ ਦੀ ਸਰਕਾਰ ਆਈ, ਤਾਂ ਉਹ ਕਹਿੰਦੇ ਮੋਦੀ ਸਾਹਿਬ ਤੇ ਮੇਰੇ ਵਾਸਤੇ ਕੀ ਹੁਕਮ ਆ? ਉਹ ਕਹਿੰਦੇ ਵੀ ਕਰ ਲਾ ਤੂੰ ਵੀ, ਜੇਹੜੇ ਤੇਰੇ ਰਹਿੰਦੇ ਆ, ਕਹਿੰਦੇ ਮੇਰੇ ਤੇ ਰਹਿ ਗਏ 4 ਮਹੀਨੇ ਕਰਨ ਵਾਲੇ, ਕਹਿੰਦੇ ਚੱਲ ਤੂੰ ਵੀ 4 ਮਹੀਨੇ ਕਰ ਲਾ। ਇਹੋ ਜਿਹਾ ਰਿਕਾਰਡ ਵਾਲਾ ਬੰਦਾ। ਜਦੋਂ ਇਹ ਚੀਜ਼ਾਂ ਹੋਣਗੀਆਂ, ਮੇਰੇ ਸਬੰਧ ਚੰਗੇ ਹੋਣਗੇ, ਜ਼ਬਾਨ ਚੰਗੀ ਹੋਏਗੀ, ਵਿਹਾਰ ਚੰਗਾ ਹੋਏਗਾ, ਤੇ ਤਦ ਹੀ ਆ। ਜੇ ਤੁਸੀਂ ਅਮਿਤ ਸ਼ਾਹ ਦੀ ਗੱਲ ਕਰਦੇ ਹੋ, ਤਦ ਹੀ ਆ ਨਾ। ਉਦਾਂ ਕੌਣ ਕਿਸੇ ਦੀ ਸੁਣਦਾ ਹੈ?
ਸ਼ਾਹ ਸਾਹਿਬ।
ਕਹਿੰਦੇ ਚੱਲ ਆਓ ਤੇ 10 ਕਿਲੋਮੀਟਰ ਤੇ ਦੂਰ ਤੇ ਫਿਰ ਵੇਖਾਂਗੇ। ਕੌਣ ਸੁਣਦਾ ਕਿਸੇ ਦੀ? ਕੌਣ ਕਿਹਨੂੰ? ਇਹ ਤੇ ਪਿਆਰ ਆ।
ਜੀ, ਜੀ।
ਜਿੱਦਾਂ ਦਾ ਪਿਆਰ ਤੁਸੀਂ ਦੇ ਦੋਗੇ, ਉਵੇਂ ਦਾ ਪਿਆਰ ਲੈ ਲਓਗੇ, ਤੇ ਵੀ ਤਾਂ ਕੋਈ ਦੂਸਰੀ ਰਾਏ ਹੈ ਨਹੀਂ ਗੀ।
ਜੀ, ਜੀ, ਜੀ।
ਹੁਣ ਮੈਂ ਸ਼ੁਰੂ ਤੋਂ ਟੌਹੜਾ ਸਾਹਿਬ ਨਾਲ ਰਿਹਾ, ਈਵਨ ਇੱਥੋਂ ਤੱਕ ਕਿ ਜੇ ਉਹ ਜੋਧਪੁਰ ਰੈਸਟ ਹਾਊਸ ਰਹੇ ਤਾਂ ਉੱਥੇ ਵੀ ਪਹੁੰਚ ਗਿਆ। ਜੀ। ਤੇ ਮੈਂ ਵੀ ਰਹਿਣਾ ਇੱਥੇ। ਤੇ ਧਾਮੀ ਧੂਮੀ ਵਰਗਿਆਂ ਨੇ ਗੱਲਾਂ ਸਾਨੂੰ ਉਹਨਾਂ ਹੀ ਦੱਸੀਆਂ। ਟੌਹੜਾ ਸਾਹਿਬ ਨੇ ਮੈਨੂੰ ਦੱਸਿਆ, ਜਦੋਂ ਇਹ ਉੱਥੇ ਜਾਂਦਾ, ਕਹਿੰਦੇ ਧਾਮੀ ਤੇ ਵਿਸ਼ਵਾਸ ਕਰਨ ਜੋਗਾ ਬੰਦਾ ਨਹੀਂ ਹੋਏਗਾ। ਇਹ ਵਿਸ਼ਵਾਸ ਕਰਨ ਵਾਲਾ ਕਦੇ ਵੀ ਬੰਦਾ ਨਹੀਂ, ਇਹ ਧੋਖਾ ਦੇਗਾ, ਕਿਸੇ ਵੇਲੇ ਵੀ ਦੇ ਦੇਗਾ। ਆਹ ਜਿਹੜੀਆਂ ਇਹ ਗੱਲਾਂ ਅੱਜ ਧਾਮੀ ਕਰਦਾ ਪਿਆ, ਸਾਨੂੰ ਤੇ ਟੌਹੜਾ ਸਾਹਿਬ 84 ਦੱਸ ਗਏ।
ਜੀ, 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 ਜੀ।
ਜਦੋਂ ਸਾਡੀ ਉਮਰ ਹੀ ਅਜੇ ਜਿਹੜੀ ਸੀ ਬੜੀ ਥੋੜ੍ਹੀ ਜਿਹੀ ਸੀ। ਇਸ ਕਰਕੇ ਜਿਹੜੇ ਸਬੰਧ ਆ, ਮੈਂ ਨਹੀਂ ਡਿਨਾਈ ਕਰਦਾ, ਮੇਰੇ ਰਿਸ਼ਤੇਦਾਰ ਵੀ ਆ। ਅਜੇ ਤੱਕ ਤਾਂ ਮੈਂ ਕਦੀ ਪਹਿਲੀ ਗੱਲ ਦੱਸਿਆ ਨਹੀਂ ਸੀ, ਕਿਸੇ ਨੂੰ ਵੀ ਨਹੀਂ ਦੱਸਿਆ ਸੀ ਵੀ ਸਬੰਧ ਇੰਨੇ ਨੇ ਇੱਥੇ ਕਰੋ, ਉਹ ਲੋਕਾਂ ਨੂੰ ਪਤਾ ਲੱਗ ਹੀ ਜਾਂਦਾ ਹੌਲੀ ਹੌਲੀ ਪਿਆ ਸਬੰਧ ਤੇ ਹੈਗੇ ਨੇ। ਮੈਂ ਕੋਈ ਡਿਨਾਈ ਥੋੜ੍ਹੀ ਕਰਨ ਡਿਆ ਹੈਗਾ। ਜੇ ਕੋਈ ਮੰਤਰੀ ਦੋ, ਤਿੰਨ, ਚਾਰ, ਪੰਜ ਜਿੰਨੇ ਵੀ ਕਹਿ ਲਓ ਸੈਂਟਰ ਦੇ, ਉਹਨਾਂ ਨਾਲ ਹੈਗੀ ਆ।
ਜੀ, ਜੀ।
ਤੇ ਮੇਰੀ ਹੈਲੋ ਹਾਏ ਸਾਂਝ ਹੈ ਯਾਰ। ਉਹ ਮੇਰੇ ਦੁੱਖ ਸੁੱਖ 'ਚ ਸ਼ਰੀਕ ਹੈ, ਉਹਨਾਂ ਦੇ ਦੁੱਖ ਸੁੱਖ 'ਚ ਮੈਂ ਸ਼ਰੀਕ ਹਾਂ।
ਜੀ।
ਮੈਂ ਪੰਥ ਦਾ ਬੰਦਾ, ਪੰਥ ਦੇ ਮੁੱਦੇ ਉਠਾਉਣੇ ਆ, ਉਹ ਆਪਣੀਆਂ ਸਰਕਾਰਾਂ ਦੇ ਉਹਨਾਂ ਦਾ ਸੁਭਾਅ ਉਹ ਉਸ ਹਿਸਾਬ ਦੇ ਨਾਲ ਆਪਣੇ ਕਰਨ।
ਜੀ, ਜੀ।
ਉਹ ਆਪਣੇ ਧਰਮ ਜਿਸ ਵੀ ਨੂੰ ਉਹ ਮੰਨਦੇ ਆ ਕਰਨ, ਆਪਣੇ ਥਾਂ ਤੇ ਰਹਿਣ, ਅਸੀਂ ਆਪਣੇ ਥਾਂ ਤੇ ਆ।
ਜੀ, ਜੀ।
ਜੇ ਇੱਕ ਦੂਸਰੇ ਦੇ ਵਿੱਚ ਅਸੀਂ ਦਖਲ ਨਹੀਂ ਕਰਦੇ, ਔਰ ਪਿਆਰ ਹੈ, ਹੱਦ ਤੋਂ ਜ਼ਿਆਦਾ ਪਿਆਰ ਹੈ।
ਜੀ, ਜੀ।
ਇਹ 'ਚ ਕੋਈ ਸ਼ੱਕ ਨਹੀਂ, ਮੈਂ ਨਹੀਂ ਕਹਿੰਦਾ ਹੈਗਾ। ਜੀ ਜੀ ਤੋਂ ਸਿਵਾਏ ਆਪਸ ਵਿੱਚ ਅਸੀਂ ਕਦੀ ਬੋਲਦੇ ਵੀ ਨਹੀਂ ਹੈਗੇ।
ਇਸ ਕਰਕੇ ਇਹ ਗੱਲਾਂ ਜਿਹੜੀਆਂ, ਜਿਹੜੇ ਪੁੱਠੇ ਸਿੱਧੇ ਜਿੰਨਾ ਕੰਮ ਕਰਾਉਣੇ ਹੁੰਦੇ, ਉਹਨਾਂ ਦੀ ਕਦੀ ਨਹੀਂ ਬਣਦੀ ਹੁੰਦੀ।
ਜੀ ਜੀ।
ਉਹ ਉਹਨਾਂ ਨੇ ਪੁੱਠੇ ਸਿੱਧੇ ਕੰਮ ਕਰਾਉਣੇ ਆ, ਜਿੱਦਾਂ ਜੇਪੀ ਨੱਡੇ ਕੋਲੋਂ ਪਿਛਲਾ ਤਨਖਾਹੀਆ ਜਥੇਦਾਰ ਨੇ ਕਰਵਾਇਆ ਸੀ, ਉਹਦੇ ਵਿੱਚ ਨੱਡੇ ਦੀ ਕਿੰਨੀ ਬੇਇੱਜ਼ਤੀ ਹੋਈ ਸੀ। ਵੀ ਹਿੱਤ ਨੇ ਵੀ ਉਹ ਲਫ਼ਜ਼ ਕਹਿ ਤੇ ਜਿਹੜੇ ਨਹੀਂ ਕਹਿਣ ਵਾਲੇ ਸੀਗੇ। ਇਸ ਕਰਕੇ ਕਦੀ ਵੀ ਕਿਸੇ ਜ਼ਿੰਮੇਵਾਰ ਅਫਸਰ ਜਾਂ ਜ਼ਿੰਮੇਵਾਰ ਲੀਡਰ ਕੋਲੋਂ ਕਦੀ ਕੋਈ ਗਲਤ ਕੰਮ ਨਾ ਕਰਵਾਓ।
ਹਾਂ ਬਿਲਕੁਲ, ਤੁਹਾਡੇ ਸਕੇ ਚਾਚਾ ਜੀ ਜਗੀਰ ਸਿੰਘ ਸਮਰਾ ਜੀ, ਉਹ ਨਾਲ ਰਹਿੰਦੇ, ਤੁਸੀਂ ਕਦੇ ਦੱਸਿਆ ਹੀ ਨਹੀਂਗਾ, 9 ਸਾਲ ਨਾਲ ਰਹੇ ਆਪਾਂ ਮਨਮੋਹਨ ਸਿੰਘ ਜੀ ਦੇ ਨਾਲ।
ਦੱਸਾਂਗੇ। ਅਸੀਂ ਕਰਨਾ ਵੀ ਦੱਸ ਕੇ ਅਸੀਂ ਝੰਡਾ ਲਾਉਣਾ? ਜੇ ਕੋਈ ਗੱਲ ਹੈ ਤੇ ਉਹ ਸਾਡਾ ਵੱਲ ਸਾਡੇ ਨਾਲ ਹੀ ਹੈ। ਅਸੀਂ ਕੋ ਰੌਲਾ ਪਾ ਕੇ ਦੱਸਦੇ ਫਿਰੀਏ? ਦੱਸਦੇ ਫਿਰੀਏ, 10 ਇੱਥੇ ਬੈਠੇ ਹੋਣਗੇ, ਕੰਮ ਕਰਾ ਲਓ, ਕੰਮ ਓਨੇ ਹੋ ਨਹੀਂ ਸਕਦੇ ਹੁੰਦੇ। ਇਹਨਾਂ ਨੇ ਮੁੜ ਕੇ ਕਹਿਣਾ ਜੀ ਆਹ ਹੋ ਗਿਆ, ਇਹ ਹੋ ਗਿਆ ਜੀ, ਉਹ ਹੋ ਗਿਆ। ਪੋਸੀਬਿਲਿਟੀ ਹੁੰਦੀ ਜਿੰਨੇ ਕੰਮਾਂ ਦੀ ਇਹ ਗੱਲ ਕਰਦੇ ਨੇ।
ਪੋਸੀਬਿਲਿਟੀ
ਸੋ ਇਸ ਕਰਕੇ ਅਸੀਂ ਤੇ ਅਜੇ ਤੱਕ ਵੀ ਇਹ ਕਦੀ ਮੂੰਹ ਚੋਂ ਦੱਸਿਆ ਤੱਕ ਹੀ ਨਹੀਂ ਹੈ ਵੀ ਕਿੰਨੇ ਜਿਹੜੇ ਅਫਸਰ ਆ ਤੇ ਕਿੰਨੇ ਮੇਰੇ ਆ ਉਹ ਸੱਜਣ ਨੇ।
ਜੀ। ਦਰਸ਼ਕੋ, ਗੱਲ ਸੁਖਬੀਰ ਬਾਦਲ ਦੀ ਕਰ ਰਹੇ ਹਾਂ। ਸੁਖਬੀਰ ਬਾਦਲ ਨੇ ਜੋ 20,000 ਕਰੋੜ ਸੰਗਤ ਦਾ ਹੀ ਵੰਡ ਰਿਹਾ ਹੈ ਤੇ ਆਪਣੀ ਜੇਬ ਚੋਂ ਕੁਝ ਨਹੀਂ ਲਾ ਰਿਹਾ ਤੇ ਨਾਂ ਕਰ ਰਿਹਾ ਆਪਣਾ ਤੇ ਵਿਖਾ ਰਿਹਾ ਕਿ ਮੈਂ ਲੋਕਾਂ ਦਾ ਮਸੀਹਾ। ਤੁਸੀਂ ਸੰਗਤ ਜੀ ਸਿਆਣੇ ਹੋ, ਇਹ ਬੰਦਾ ਉਹ ਹੈ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਾਈਆਂ, ਸਿੱਖੀ ਦਾ ਵੱਡਾ ਘਾਣ ਕੀਤਾ ਵਾ। ਇਹ ਸਾਰਾ ਹੀ ਪਰਿਵਾਰ ਜਦੋਂ ਸੱਤਾ ਵਿੱਚ ਆਉਂਦੇ ਆ ਤੇ ਉਦੋਂ ਇਹ ਬਣ ਜਾਂਦੇ ਆ, ਆਪਣੇ ਆਪ ਨੂੰ ਰੱਬ ਸਮਝਦੇ ਆ ਤੇ ਫਿਰ ਸਿੱਖਾਂ ਦਾ ਕਰਦੇ ਆ ਵੱਧ ਤੋਂ ਵੱਧ ਨੁਕਸਾਨ, ਘਾਣ ਕਰਦੇ ਆ ਸਿੱਖੀ ਦਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹਨਾਂ ਨੇ ਘੁਸਪੈਠ ਕਰਾਈ ਆਰਐਸਐਸ ਦੀ, ਬੀਜੇਪੀ ਦੀ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਪ੍ਰਧਾਨ ਧਾਮੀ ਹੈ, ਉਹ ਬਿਲਕੁਲ ਮੈਂ ਸਮਝਦਾ ਵੀ ਆਪਣੇ ਆਪ ਨੂੰ ਐਡਵੋਕੇਟ ਧਾਮੀ ਕਹਿੰਦਾ ਹੈ, ਪਰ ਧਾਮੀ ਜਿਹੜਾ ਐਡਵੋਕੇਟ ਹੋਣ ਦੇ ਬਾਵਜੂਦ ਵੀ ਇੰਨੀ ਸਮਝ ਨਹੀਂ ਰੱਖਦਾ ਵੀ ਜਿਹੜਾ ਪੈਸਾ ਕੌਮ ਦਾ ਵਾ ਉਹ ਆਪ ਵੰਡੇ, ਆਪ ਜਾ ਕੇ ਸੇਵਾ ਕਰੇ। ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਕਿੰਨੇ ਸਤਿਕਾਰਯੋਗ ਨੇ, ਬੜੇ ਸੂਝਵਾਨ ਨੇ, ਉਹਨਾਂ ਦੀ ਸੇਵਾ ਲਾਵੇ, ਪਰ ਉਹ ਸੇਵਾ ਉਹਨਾਂ ਕੋਲ ਨਹੀਂ, ਸੁਖਬੀਰ ਬਾਦਲ ਦੇ ਕੋਲ ਕਰਵਾਉਣੀ ਹੈ, ਕਿਉਂਕਿ ਸੁਖਬੀਰ ਨੂੰ ਮਸੀਹਾ ਤੇ ਬਣਾਉਣਾ ਚਾਹੁੰਦੇ ਆ। ਸੋ ਇਹ ਜਿਹੜਾ 20,000 ਕਰੋੜ ਹੈ, ਇਹ ਸ਼੍ਰੋਮਣੀ ਕਮੇਟੀ ਦਾ ਵਾ, ਅਕਾਲੀ ਦਲ ਦਾ ਨਹੀਂ। ਅਕਾਲੀ ਦਲ ਇਹਨੂੰ ਆਪਣਾ ਨਾਂ ਵਰਤ ਕੇ ਸੰਗਤਾਂ ਤੱਕ ਪਹੁੰਚਾ ਰਿਹਾ ਹੈ। ਪਰ ਹਾਂ, ਮੈਂ ਇੱਕ ਹੋਰ ਬੇਨਤੀ ਕਰਾਂ, ਸ਼੍ਰੋਮਣੀ ਕਮੇਟੀ ਦਾ ਪੈਸਾ ਵਾ, ਵੰਡਿਆ ਜਾ ਰਿਹਾ, ਸੰਗਤ ਤੱਕ ਪਹੁੰਚਣਾ ਚਾਹੀਦਾ, ਸਾਨੂੰ ਸ਼ੁਕਰ ਆ, ਪਰ ਜਿਸ ਤਰੀਕੇ ਨਾਲ ਪਹੁੰਚਾਇਆ ਜਾ ਰਿਹਾ ਉਹ ਤਰੀਕਾ ਗਲਤ ਆ। ਅਸੀਂ ਵਿਰੋਧ ਇਸ ਗੱਲ ਦਾ ਕਰ ਰਹੇ ਹਾਂ। ਪੈਸਾ ਜ਼ਰੂਰ ਪਹੁੰਚਣਾ ਚਾਹੀਦਾ, ਪੈਸਾ ਲੋੜ ਆ ਹੜ੍ਹ ਪੀੜਤ ਵੀਰਾਂ ਨੂੰ ਉੱਥੇ ਮੁੜ ਵਸੇਬਾ ਕਰਨ ਦੇ ਲਈ, ਉਹਨਾਂ ਦੀ ਰੋਟੀ ਦਾ, ਚਾਰੇ ਦਾ ਪ੍ਰਬੰਧ ਕਰਨ ਲਈ, ਪਸ਼ੂ ਡੰਗਰਾਂ ਦਾ, ਉਹਨਾਂ ਦੀ ਫਸਲਬਾੜੀ ਜਿਹੜੀ ਖਰਾਬ ਹੋਈ ਆ ਉਹਦੇ ਲਈ ਬਹੁਤ ਜ਼ਰੂਰੀ ਹੈ, ਪਰ ਜਿਸ ਤਰੀਕੇ ਨਾਲ ਵੰਡਿਆ ਜਾ ਰਿਹਾ ਉਹ ਤਰੀਕਾ ਗਲਤ ਆ। ਧੰਨਵਾਦ, ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।